ਹਾਲੇਲੂਇਆ, ਹਾਲੇਲੂਇਆ। ਸਰਵ ਸ਼ਕਤੀਮਾਨ ਪਰਮੇਸ਼ਵਰ, ਧਰਤੀ ਅਸਮਾਨ ਦੇ ਮਾਲਕ ਖੁਦਾ, ਇੱਕ ਵਾਰ ਫਿਰ ਤੇਰੇ ਚਰਨਾਂ 'ਚ ਆਇਆ ਮੇਰੇ ਰਾਜਾ, ਮੇਰੇ ਖੁਦਾ। ਜਿੰਨਾ ਗੱਲਾਂ ਤੋਂ ਰਾਜਾ ਤੇਰਾ ਕਲਾਮ ਦੇ ਵਿੱਚ ਲਿਖਿਆ ਮੇਰੇ ਪਿਤਾ, ਜੋ ਕੰਮ ਅਸੀਂ ਨਹੀਂ ਕਰਨੇ ਮੇਰੇ ਰਾਜਾ, ਜੋ ਹੁਕਮ ਖੁਦਾ ਤੂੰ ਸਾਨੂੰ ਦਿੱਤੇ ਆ ਮੇਰੇ ਰਾਜਾ ਪਿਤਾ, ਅਸੀਂ ਜਾਣੇ ਅਣਜਾਣੇ ਦੇ ਵਿੱਚ ਖੁਦਾ ਤੇਰੇ ਉਹਨਾਂ ਹੁਕਮਾਂ ਨੂੰ ਅਸੀਂ ਤੋੜ ਦਿੰਦੇ ਹਾਂ ਮੇਰੇ ਰਾਜਾ। ਤੇਰੇ ਉਹ ਹੁਕਮ ਖੁਦਾ ਅਸੀਂ ਨਹੀਂ ਮੰਨਦੇ ਮੇਰੇ ਰਾਜਾ। ਉਹਨਾਂ ਸਭ ਗੱਲਾਂ ਦੇ ਲਈ ਮੇਰੇ ਪਿਤਾ ਅਸੀਂ ਤੇਰੇ ਚਰਨਾਂ 'ਚ ਆਉਂਦੇ ਹਾਂ ਮੇਰੇ ਰਾਜਾ। ਮੇਰੇ ਖੁਦਾ, ਜੋ ਪਾਪ ਮੇਰੇ ਰਾਜਾ ਸਾਤੋਂ ਦੇਖਣ ਨਾਲ ਹੋਏ ਖੁਦਾ, ਜੋ ਪਾਪ ਮੇਰੇ ਰਾਜਾ ਸਾਤੋਂ ਸੁਣਨ ਨਾਲ ਹੋਏ ਖੁਦਾ, ਜੋ ਪਾਪ ਮੇਰੇ ਰਾਜਾ ਸਾਤੋਂ ਬੋਲਣ ਦੁਆਰਾ ਹੋਏ ਖੁਦਾ, ਉਹਨਾਂ ਸਭ ਪਾਪਾਂ ਦੇ ਲਈ ਮੇਰੇ ਰਾਜਾ ਅਸੀਂ ਤੇਰੇ ਚਰਨਾਂ 'ਚ ਆਉਂਦੇ ਹਾਂ ਮੇਰੇ ਖੁਦਾ। ਔਰ ਇਹ ਸਾਰੇ ਪਾਪ ਖੁਦਾ ਤੇਰੇ ਚਰਨਾਂ 'ਚ ਰੱਖਦੇ ਆ ਮੇਰੇ ਰਾਜਾ, ਔਰ ਮਾਫੀ ਮੰਗਦੇ ਆ ਖੁਦਾ, ਔਰ ਅੰਗੀਕਾਰ ਕਰਦੇ ਆ ਮੇਰੇ ਰਾਜਾ। ਇਹਨਾਂ ਸਭ ਗੱਲਾਂ ਦੇ ਲਈ ਖੁਦਾ ਤੇਰੇ ਚਰਨਾਂ 'ਚ ਆਉਂਦੇ ਆ ਮੇਰੇ ਰਾਜਾ। ਖੁਦਾ, ਤੂੰ ਮਾਫ ਕਰਨ ਵਾਲਾ ਪਰਮੇਸ਼ਵਰ ਆ ਮੇਰੇ ਰਾਜਾ। ਤੂੰ ਸਾਨੂੰ ਇੰਨਾ ਪਿਆਰ ਕਰਦਾ ਖੁਦਾ ਕਿ ਤੂੰ ਸਾਨੂੰ ਹਰ ਵਾਰ ਗਲੇ ਨਾਲ ਲਾ ਲੈਂਦਾ ਮੇਰੇ ਰਾਜਾ। ਇਹਨਾਂ ਸਭ ਗੱਲਾਂ ਦੇ ਲਈ ਖੁਦਾ ਤੇਰੇ ਚਰਨਾਂ 'ਚ ਆਉਂਦੇ ਆ ਮੇਰੇ ਰਾਜਾ। ਮੇਰੇ ਖੁਦਾ, ਸਾਡਾ ਵਿਸ਼ਵਾਸ ਆ ਮੇਰੇ ਰਾਜਾ, ਤੂੰ ਸਾਨੂੰ ਮਾਫ ਕਰ ਦਿੱਤਾ ਮੇਰੇ ਖੁਦਾ। ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਨਾਂ 'ਚ ਮੰਗਦੇ, ਆਮੇਨ, ਆਮੇਨ, ਆਮੇਨ। ਹਾਲੇਲੂਇਆ।